ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੇ ਪ੍ਰਬੰਧ ਵੱਲੋਂ, ਸੰਗਤਾਂ ਵੱਲੋਂ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ, ਸਿੰਘ ਸਾਹਿਬਾਂ ਨੂੰ, ਜਥੇਬੰਦੀਆਂ ਨੂੰ, ਜਥੇਦਾਰ ਸਾਹਿਬਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਬੜੇ ਲੰਬੇ ਸਮੇਂ ਤੋਂ, ਸਾਲ ਹੋਣ ਵਾਲਾ ਹੈ ਜਦ ਦਾ ਭਾਈ Amritpal Singh ਹੋਣਾਂ ਨੂੰ, ਉਹਨਾਂ ਦੇ ਨਾਲ ਦੇ ਸਿੰਘਾਂ ਨੂੰ, ਵਾਰਿਸ punjab ਦੇ ਜਥੇਬੰਦੀ ਦੇ ਸਿੰਘਾਂ ਨੂੰ, ਜਿਹੜੇ ਖਾਲਸਾ ਵਹੀਰ ਦੀ ਸੇਵਾ ਕਰ ਰਹੇ ਸੀਗੇ, ਜਿਹੜੇ ਬੱਚਿਆਂ ਨੂੰ, ਯੂਥ ਨੂੰ ਆਪਣਿਆਂ ਨੂੰ ਨਸ਼ਿਆਂ ਤੋਂ ਦੂਰ ਕਰ ਰਹੇ ਸੀਗੇ, ਉਹਨਾਂ ਨੂੰ ਸਹੀ ਦਿਸ਼ਾ ਦਿਖਾ ਰਹੇ ਸੀਗੇ, ਸਹੀ ਰਾਹ ਦਿਖਾ ਰਹੇ ਸੀ, ਸੇਵਾ ਚਲਾ ਰਹੇ ਸੀਗੇ। ਤੇ ਗਾਂਹ ਦੀ ਗਾਂਹ ਆਪਾਂ ਨੂੰ ਪਤਾ ਹੈ ਕਿ punjab ਦੇ ਹਾਲਾਤ ਬੜੇ ਪੋਜ਼ਿਟਿਵ ਹੋ ਰਹੇ ਸੀਗੇ। ਇਹ ਸਰਕਾਰਾਂ ਤੋਂ ਦੇਖਿਆ ਨਹੀਂ ਗਿਆ ਤੇ ਸੈਂਟਰ ਨੇ ਤੇ punjab ਸਰਕਾਰ ਨੇ ਉਹਨਾਂ ਤੇ ਕਹਿ ਸਕਦੇ ਇੱਕ ਕਿਸਮ ਦਾ ਹਮਲਾ ਬੜੇ ਬੁਰੇ ਤਰੀਕੇ ਨਾਲ ਕਰਕੇ ਉਹਨਾਂ ਨੂੰ ਡਿਬਰੂਗੜ੍ਹ ਭੇਜ ਕੇ, ਉਹਨਾਂ ਨੂੰ 2500 ਕਿਲੋਮੀਟਰ ਦੂਰ ਪਰਿਵਾਰਾਂ ਤੋਂ ਭੇਜ ਕੇ ਉਹਨਾਂ ਨੂੰ ਨਾ ਪਰਿਵਾਰਾਂ ਨੂੰ ਮਿਲਣ ਦਿੱਤਾ ਜਾ ਰਿਹਾ, ਨਾ ਉਹਨਾਂ ਨੂੰ ਲੀਗਲ ਟੀਮਾਂ ਨੂੰ ਮਿਲਣ ਦਿੱਤਾ ਜਾ ਰਿਹਾ। ਉਹਨਾਂ ਦੇ ਖਾਣਿਆਂ ਵਿੱਚ ਵੱਧ ਘੱਟ ਚੀਜ਼ਾਂ ਪਾਈਆਂ ਜਾ ਰਹੀਆਂ ਸੀ, ਜਿਵੇਂ ਤੰਬਾਕੂ ਵੀ ਪਾਇਆ ਜਾ ਰਿਹਾ ਸੀਗਾ। ਤੇ ਹੁਣ ਜਿਹੜਾ ਕੁਛ ਕੁ ਹਫ਼ਤੇ ਹੋਏ ਹਨ, ਉਹਨਾਂ ਦੇ ਜਿਹੜੇ ਪ੍ਰਾਈਵੇਟ ਏਰੀਆਜ਼ 'ਚ, ਈਵਨ ਬਾਥਰੂਮਾਂ 'ਚ ਵੀ ਕੈਮਰੇ ਲੱਭੇ ਗਏ ਸੀ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ, ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਉਹਨਾਂ ਵੱਲੋਂ ਪੰਜ ਮੈਂਬਰੀ ਕਮੇਟੀ ਦਾ ਇਕੱਠ ਕੀਤਾ ਗਿਆ ਸੀਗਾ। ਉਹਨਾਂ ਦੀਆਂ ਮੀਟਿੰਗਾਂ ਕਾਫੀ ਜ਼ਿਆਦਾ ਹੋਈਆਂ। ਉਦੋਂ ਬਾਅਦ ਉਹਨਾਂ ਨੇ ਇਹ ਫੈਸਲਾ ਲਿਆ ਕਿ 17 ਤਰੀਕ ਨੂੰ ਵੱਡਾ ਇਕੱਠ ਕੀਤਾ ਜਾਵੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ, ਜਿੱਥੇ ਮੋਰਚਾ ਲਾਇਆ ਗਿਆ ਹੈ ਵਾਰਿਸ punjab ਦੇ ਵੱਲੋਂ, ਉਹਨਾਂ ਦੇ ਸਿੰਘਾਂ ਦੇ ਪਰਿਵਾਰਾਂ ਵੱਲੋਂ ਜਿਹੜਾ ਮੋਰਚਾ ਲਾਇਆ ਗਿਆ ਹੈ। ਸਾਧ ਸੰਗਤ ਜੀ, ਦੇਖੋ, ਤੁਹਾਨੂੰ ਪਤਾ ਹੈ ਕਿ ਜਿਹੜੇ ਸਿੰਘ ਹਨ ਉਹਨਾਂ ਦੀ ਜਿਹੜੀ ਹੈਲਥ ਹੈ, ਜਿਹੜੀ ਉਹਨਾਂ ਦੀ ਸਿਹਤ ਹੈ, ਬਹੁਤ ਨਾਜ਼ੁਕ ਹੈ। ਜਿਹੜੇ ਪਰਿਵਾਰ ਹਨ ਉਹਨਾਂ ਦੀ ਵੀ ਸਿਹਤ ਨਾਜ਼ੁਕ ਹੈ। ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨਾਲ ਵੀ ਗੱਲ ਕੀਤੀ ਸੀ ਕੁਝ ਦਿਨ ਪਹਿਲਾਂ ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਕੋਈ ਠੋਸ ਫੈਸਲਾ ਲਓ, ਕੁਛ ਕਦਮ ਚੱਕੋ। ਮਾਤਾ ਜੀ ਤੇ ਪਿਤਾ ਜੀ ਭਾਈ Amritpal Singh ਹੁਣਾਂ ਦੇ ਨਾਲ ਵੀ ਗੱਲ ਕੀਤੀ ਸੀ। ਮਾਤਾ ਜੀ ਬਹੁਤ ਕਹਿੰਦੇ ਵੀ ਕਮਜ਼ੋਰੀ ਮਹਿਸੂਸ ਕਰਦੇ ਹਨ, ਪਿਤਾ ਜੀ ਵੀ ਤੁਹਾਨੂੰ ਪਤਾ ਹੈ, ਅਸੀਂ ਵੀ ਸਾਰੇ ਕਿਸੇ ਦੇ ਬੱਚੇ ਹਾਂ ਜਾਂ ਬੱਚਿਆਂ ਵਾਲੇ ਹਾਂ, ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਹੋਵੇਗੀ। ਸੋ ਅਸੀਂ ਬੇਨਤੀ ਕਰਦੇ ਹਾਂ ਆਪਾਂ ਹੁੰਮ ਹੁਮਾ ਕੇ ਵੱਡਾ ਕਾਫਲਾ ਲੈ ਕੇ ਉੱਥੇ ਜਾਈਏ, ਜਿਵੇਂ ਕਿ ਆਪਾਂ ਕਿਸਾਨੀ ਮੋਰਚੇ 'ਚ ਜਾਂਦੇ ਰਹੇ ਹਾਂ ਸਾਧ ਸੰਗਤ ਜੀ, ਜਿਵੇਂ ਆਪਾਂ ਹੋਰ ਸਿੰਘਾਂ ਨੂੰ ਵੀ ਛੁਡਾਉਣ ਲਈ ਆਹ ਕੁਛ ਕੁ ਟਾਈਮ ਹੋਇਆ ਆਪਾਂ ਫੇਰ ਵੱਡੇ ਇਕੱਠ ਕੀਤੇ ਸੀ। ਮੈਂ ਬੇਨਤੀ ਕਰਦਾ ਸਾਰੇ ਜਥੇਬੰਦੀਆਂ ਨੂੰ, ਨੌਜਵਾਨੀ ਨੂੰ ਤੇ ਜਿਹੜੇ ਵੀ ਕੋਈ ਆਗੂ ਹਨ, ਜਿਹੜੇ ਈਵਨ ਸਿੱਖ ਪੋਲੀਟੀਸ਼ੀਅਨ ਵੀ ਹਨ, ਕੋਈ ਵੀ ਪੋਲੀਟੀਸ਼ੀਅਨ ਹਨ ਜਿਹੜੇ ਚਾਹੁੰਦੇ ਆ ਕਿ ਜਿਹੜੀ ਫੇਅਰਨੈਸ ਦੀ ਕਹਿ ਲਓ, ਹਿਊਮੈਨਿਟੇਰੀਅਨ ਗੱਲ ਹੋਵੇ, ਜਿਹੜੀ ਇਨਸਾਫ ਪਸੰਦ ਲੋਕ ਹਨ, ਉਹ ਪਲੀਜ਼ ਕੱਲ੍ਹ ਨੂੰ 17 ਤਰੀਕ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਤੇ ਜਥੇਦਾਰ ਸਾਹਿਬ, ਨਿਮਰਤਾ ਸਹਿਤ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਸਾਰਾ ਪੰਥ, ਸਿੱਖ, ਸਾਰੇ ਦੇਸਾਂ ਵਿਦੇਸਾਂ ਦੇ, ਸੰਸਾਰ ਭਰ ਦੇ ਸਿੱਖ ਤੁਹਾਡੇ ਵੱਲ ਦੇਖ ਰਹੇ ਹਨ ਕਿ ਤੁਸੀਂ ਠੋਸ ਫੈਸਲਾ ਲਓ। ਸਾਨੂੰ ਪਤਾ ਹੈ ਤੁਹਾਡੇ ਤੇ ਵੀ ਬਹੁਤ ਪ੍ਰੈਸ਼ਰ ਹੈ, ਪਰ ਪੰਥ ਤੇ ਵੀ ਬਹੁਤ ਵੱਡਾ ਪ੍ਰੈਸ਼ਰ ਹੈ। ਤੁਸੀਂ ਲੀਡ ਲਓਗੇ ਤਾਂ ਅਕਾਲ ਤਖਤ ਸਾਹਿਬ ਲੀਡ ਲਵੇਗਾ, ਤਾਂ ਸਿੱਖ ਸਾਰੇ ਤੁਹਾਡੇ ਮਗਰ ਤੁਰਨਗੇ, ਤੁਹਾਡਾ ਵੀ ਕੱਦ ਹੋਰ ਵੀ ਵੱਡਾ ਹੋਵੇਗਾ। ਇੰਨੀ ਹੋਈ ਅਸੀਂ ਨਹੀਂ ਤੁਹਾਨੂੰ ਕੁਝ ਦੱਸ ਸਕਦੇ। ਜਦੋਂ ਆਪਣੀ ਗੱਲ ਵੀ ਹੋਈ ਸੀ ਫੋਨ ਤੇ, ਅਸੀਂ ਤੁਹਾਨੂੰ ਕਿਹਾ ਸੀ ਅਸੀਂ ਨਹੀਂ ਤੁਹਾਨੂੰ ਦੱਸ ਸਕਦੇ, ਤੁਸੀਂ ਸਾਡੇ ਨਾਲੋਂ ਸਿਆਣੇ ਹਾਂ, ਪਰ ਕਿੰਨਾ ਕੁ ਚਿਰ ਆਪਾਂ ਆਹ ਗੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਰਵਾਂਗੇ? ਕਿੰਨਾ ਕੁ ਚਿਰ ਟੌਰਚਰ ਹੋਈ ਜਾਵੇਗਾ ਆਪਣਾ ਪੰਥ? ਇੱਕ ਕਿਸਮ ਦਾ ਮੈਂ ਕਹਿੰਦਾ ਇੰਨਾ ਜ਼ਿਆਦਾ ਆਪਣੇ ਨਾਲ ਹਮਲੇ ਹੋ ਰਹੇ ਹਨ, ਆਪਾਂ ਜਿੱਦਾਂ ਇੱਕ ਕਿਸਮ ਦੇ ਪੰਥਕ ਤੌਰ ਤੇ ਬੌਂਦਲ ਗਏ ਹਾਂ ਤੇ ਆਪਾਂ ਨੂੰ ਲੋੜ ਹੈ, ਜਿੱਦਾਂ ਕਿ ਕੋਈ ਪਰਿਵਾਰ ਹੁੰਦਾ, ਉਹਦੇ ਮਾਤਾ ਪਿਤਾ ਹੁੰਦੇ ਹਨ, ਉਹ ਦਿਖਾਉਂਦੇ ਹੁੰਦੇ ਆ, ਲੀਹ ਦਿਖਾਉਂਦੇ ਹੁੰਦੇ ਆ ਵੀ ਪੁੱਤ ਇੱਧਰ ਨੂੰ ਜਾਓ। ਅਸੀਂ ਜਥੇਦਾਰ ਸਾਹਿਬ ਤੁਹਾਡੇ ਵੱਲ ਦੇਖ ਰਹੇ ਹਾਂ, ਪਲੀਜ਼ ਕੋਈ ਠੋਸ ਕਦਮ ਚੱਕੋ, ਕਿਉਂਕਿ ਸਾਨੂੰ ਜਿਹੜਾ ਪਤਾ ਲੱਗ ਰਿਹਾ ਵਾ ਕਿ ਬਹੁਤ ਪ੍ਰੈਸ਼ਰ ਪਾਇਆ ਜਾ ਰਿਹਾ ਸਿੰਘਾਂ ਤੇ ਕਿ ਕੱਲ੍ਹ ਦਾ ਇਕੱਠ ਵੀ ਕਿਵੇਂ ਨਾ ਕਿਵੇਂ ਫੇਲ ਹੋ ਜਾਵੇ, ਟੋਰਪੀਡੋ ਹੋ ਜਾਵੇ। ਸੋ ਇੱਕ ਵਾਰ ਫੇਰ ਜਥੇਦਾਰ ਸਾਹਿਬ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਕੋਈ ਜਿੰਨਾ ਵੀ ਤੁਹਾਨੂੰ ਲੱਗਦਾ ਤੁਸੀਂ ਸਖਤ ਸਖਤ ਕਦਮ ਚੱਕੋ ਕਿ ਪੰਥ ਤੁਹਾਡੇ ਨਾਲ ਤੁਰੇ। ਇੰਨਾ ਹੀ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਜਿਵੇਂ ਕਿ ਆਪ ਨੂੰ ਪਤਾ ਹੈ ਕਿ ਪਿਛਲੇ 1 ਸਾਲ ਤੋਂ ਭਾਈ Amritpal Singh ਜੀ ਤੇ ਉਹਨਾਂ ਦੇ ਸਾਥੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ, ਪਿਛਲੇ ਕੁਝ ਸਮੇਂ ਤੋਂ ਉੱਥੇ ਉਹਨਾਂ ਨਾਲ ਕਾਫੀਆਂ ਬਦਸਲੂਕੀਆਂ ਅਤੇ ਵਧੀਕੀਆਂ ਹੋ ਰਹੀਆਂ ਸਨ, ਜਿਨ੍ਹਾਂ ਕਰਕੇ ਸਿੰਘ ਜਿਹੜੇ ਆ ਉਹ ਭੁੱਖ ਹੜਤਾਲ ਤੇ ਬੈਠੇ ਆ। ਤੇ ਕੁਝ ਸਿੰਘ ਜਿਨ੍ਹਾਂ ਦਾ ਬੜਾ ਪਤਾ ਲੱਗਾ ਕਿ ਸਿਹਤ ਵੀ ਉਹਨਾਂ ਦੀ ਖਰਾਬ ਆ ਤੇ ਹਸਪੀਟਲ ਉਹਨਾਂ ਨੂੰ ਜਿਹੜਾ ਉਹ ਦਾਖਲ ਕਰਾਇਆ ਗਿਆ। ਤੇ ਇਸ ਦੇ ਨਾਲ ਹੀ ਉਹਨਾਂ ਦੇ ਪਰਿਵਾਰ ਵੀ ਜੋ ਹਨ ਉਹ ਦਰਬਾਰ ਸਾਹਿਬ ਭੁੱਖ ਹੜਤਾਲ ਤੇ ਬੈਠੇ ਹਨ, ਮਾਵਾਂ ਬੈਠੀਆਂ ਹਨ। ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਦੇ ਪਿੱਛੇ ਆਪਣੀ ਪੂਰੀ ਜੋ ਹੈ ਸਪੋਰਟ ਸਾਬਤ ਕਰਨ ਲਈ ਕੱਲ੍ਹ ਨੂੰ ਇੱਕ ਬਹੁਤ ਵੱਡਾ ਇਕੱਠ, ਭਾਵ 17 ਤਰੀਕ, 17 ਮਾਰਚ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਰੱਖਿਆ ਹੈ। ਉਸ ਸਬੰਧ ਦੇ ਵਿੱਚ ਪਤਾ ਲੱਗਾ ਹੈ ਕਿ ਹੁਣ ਵੀ ਪੁਲਿਸ ਜੋ ਹੈ ਘਰਾਂ ਘਰਾਂ ਵਿੱਚ ਜਾ ਕੇ ਜਿਹੜੇ ਸਰਕਾਰ ਨੌਜਵਾਨ ਹਨ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪ੍ਰੈਸ਼ਰਾਈਜ਼ ਕਰ ਰਹੇ ਆ ਤਾਂ ਕਿ ਉੱਥੇ ਨਾ ਪਹੁੰਚਣ। ਸੋ ਸਾਡੀ ਇੱਥੋਂ ਵਿਦੇਸ਼ਾਂ ਵਿੱਚੋਂ ਅਸੀਂ ਇੰਗਲੈਂਡ ਦੀਆਂ ਸੰਗਤਾਂ ਦੇ ਬਿਹਾਫ ਤੇ ਬੇਨਤੀ ਕਰ ਰਹੇ ਹਾਂ ਕਿ ਆਪ ਸੰਗਤਾਂ ਨੂੰ ਅਜਿਹੇ ਮੌਕਿਆਂ ਦੇ ਉੱਤੇ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਆਪਾਂ ਇਹ ਨਹੀਂ ਸੋਚਣਾ ਅੱਜ ਉਸ ਭਾਈ Amritpal Singh ਨਾਲ ਹੋਈ ਹੈ, ਉਹਦਾ ਗੁਨਾਹ ਕੀ ਆ ਕਿ ਉਹ ਵਿਚਾਰਾ ਨੌਜਵਾਨਾਂ ਨੂੰ ਨਸ਼ੇ ਛੁਡਾ ਕੇ ਗੁਰੂ ਲੜ ਲਾ ਰਿਹਾ ਸੀ। ਇਹ ਤੋਂ ਵੱਧ ਉਹਦਾ ਕੋਈ ਕਸੂਰ ਨਹੀਂ ਤੇ ਸਰਕਾਰ ਨੂੰ ਇਹ ਚੀਜ਼ ਭਾਉਂਦੀ ਨਹੀਂ। ਸੋ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਵਿਦੇਸ਼ੀ ਸਿੱਖਾਂ ਵੱਲੋਂ ਕਿ ਵੱਧ ਤੋਂ ਵੱਧ ਵਹੀਰਾਂ ਘੱਤ ਕੇ, ਹਰ ਸਿੱਖ ਦਾ ਫਰਜ਼ ਬਣਦਾ, ਜਿਹਦੇ ਜਿਹਦੇ ਤੱਕ ਸੁਨੇਹਾ ਜਾਂਦਾ, ਕਿ ਵੱਧ ਚੜ੍ਹ ਕੇ ਉੱਥੇ ਪਹੁੰਚੋ ਤੇ ਉਹਨਾਂ ਸਿੰਘਾਂ ਨੂੰ ਆਪਾਂ ਰਿਹਾ ਵੀ ਕਰਾਉਣਾ ਤੇ ਉਹਨਾਂ ਦੀ ਜੋ ਤਬਦੀਲੀ ਆ, ਉਹ ਜਿਹੜੀ ਹੈਗੀ ਆ, ਉਹ punjab ਵਿੱਚ ਕਰਾਉਣੀ ਆ। ਉਦੋਂ ਤੱਕ ਨਿਰੰਤਰ ਆਪਾਂ ਉਹਨਾਂ ਦੇ ਨਾਲ, ਪਰਿਵਾਰ ਦੇ ਨਾਲ ਡਟ ਕੇ ਸਾਥ ਦੇਣਾ, ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਸੋ ਇਹ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।